ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚੇ ਹਾਂ ਡੀਸੀ ਦਫ਼ਤਰ ਲੁਧਿਆਣਾ ਵਿੱਚ, ਜਿੱਥੇ ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਤੇ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਵੱਲੋਂ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਬਰਸਾਤ ਸ਼ੁਰੂ ਹੋ ਚੁੱਕੀ ਹੈ ਤੇ ਜਿਸ ਤਰ੍ਹਾਂ ਦਰਿਆ ਨੇ ਉਹ ਕਿਤੇ ਨਾ ਕਿਤੇ ਸਾਈਡਾਂ ਤੋਂ ਟੁੱਟਣ ਦੇ ਅਹ, ਕਗਾਰ ਤੇ ਪਹੁੰਚੇ ਹੋਏ ਨੇ ਤੇ ਇਸ ਨੂੰ ਮੱਦੇ ਰੱਖਦੇ ਹੋਏ ਮੰਗ ਪੱਤਰ ਦੇਣ ਆਏ ਨੇ ਡੀਸੀ ਆਫਿਸ। ਆਓ ਗੱਲਬਾਤ ਕਰਦੇ ਹਾਂ ਕੀ ਇਹਨਾਂ ਦਾ ਕਹਿਣਾ। ਹਾਂਜੀ ਸਰ, ਅੱਜ ਮੰਗ ਪੱਤਰ ਦੇਣ ਆਏ ਡੀਸੀ ਆਫਿਸ, ਸਰ ਕੀ ਕਹਿਣਾ ਚਾਹੋਗੇ?
ਇਹ ਇਸ ਤਰ੍ਹਾਂ ਜੀ, ਅੱਜ ਅਸੀਂ ਪੂਰੇ punjab ਦੇ ਵਿੱਚ ਸੀਪੀਆਈਐਮ ਪਾਰਟੀ ਵੱਲੋਂ ਔਰ ਉਹਦੇ ਨਾਲ ਕੁੱਲ ਹਿੰਦ ਕਿਸਾਨ ਸਭਾ ਉਹਦੇ ਵੱਲੋਂ ਅਸੀਂ ਅੱਜ ਪੂਰੇ punjab ਦੇ ਵਿੱਚ ਡੀਸੀਆਂ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜੇ ਨੇ। ਇਹ ਮੰਗ ਪੱਤਰ ਦੇ ਵਿੱਚ ਸਾਡੇ ਦੋ ਹੀ ਏਜੰਡੇ ਆ। ਪਹਿਲਾ ਤਾਂ ਇਹ ਆ ਕਿ ਦਰਿਆਵਾਂ ਦਾ ਜਿਹੜਾ ਬੰਨਾਂ ਦੀ ਰਿਪੇਅਰ ਆ, ਉਹ ਪੂਰੀ ਤੇਜ਼ੀ ਨਾਲ ਹੋਣੀ ਚਾਹੀਦੀ ਆ, ਕਿਉਂਕਿ ਪਿਛਲੀ ਸਾ ਅਸੀਂ ਬਰਸਾਤਾਂ 'ਚ ਦੇਖ ਚੁੱਕੇ ਆ ਵੀ ਸਾਡੇ punjab ਦੇ ਵਿੱਚ ਬਿਨਾਂ ਬਾਰਿਸ਼ਾਂ ਤੋਂ ਹੜ੍ਹ ਸਾਨੂੰ ਝੱਲਣੇ ਪਏ, ਕਿਉਂਕਿ ਬਾਰਿਸ਼ਾਂ ਨਹੀਂ ਹੋਈਆਂ, ਹੜ੍ਹ ਝੱਲਣੇ ਪਏ, ਸਾਡੇ ਬਹੁਤ ਨੁਕਸਾਨ ਹੋਏ। ਉਸ ਸਮੇਂ ਵੀ ਮੁੱਖ ਮੰਤਰੀ punjab ਮਾਨ ਸਾਹਿਬ ਨੇ ਇਹ ਕਿਹਾ ਸੀ ਕਿ ਮੈਂ ਮੁਰਗੀਆਂ ਤੱਕ ਦਾ ਮੁਆਵਜ਼ਾ ਦੇਵਾਂਗਾ, ਪਰ ਉਹ ਹਾਲੇ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਵੀ ਨੁਕਸਾਨ ਹੋਇਆ, ਇਸ ਵਾਰ ਇਹ ਨੁਕਸਾਨ ਨਾ ਹੋਵੇ, ਤਾਂ ਐਡਵਾਂਸ 'ਚ ਪਾਰਟੀ ਨੇ ਔਰ ਕੁੱਲ ਹਿੰਦ ਕਿਸਾਨ ਸਭਾ ਨੇ ਇਹ ਡਿਸੀਜਨ ਲਿਆ ਕਿ ਪੂਰੇ punjab ਦੇ ਡੀਸੀਆਂ ਰਾਹੀਂ ਇਹ ਮੰਗ ਪੱਤਰ ਦਿੱਤੇ ਜਾਣ, ਜਿਨ੍ਹਾਂ ਦੇ ਵਿੱਚ ਦੋ ਮੰਗਾਂ ਨੇ ਸਾਡੀਆਂ। ਪਹਿਲੀ ਮੰਗ ਆ ਕਿ ਦਰਿਆਵਾਂ ਦੇ ਬੰਨਾਂ ਦਾ ਜਿਹੜਾ ਉਹ ਰਿਪੇਅਰ ਕੀਤੀ ਜਾਵੇ, ਜਿੱਥੋਂ ਜਿੱਥੋਂ ਪਿਛਲੀ ਪਿਛਲੀ ਵਾਰ ਨੁਕਸਾਨ ਹੋਇਆ, ਜਿ- ਜਿੱਦਾਂ ਜਲੰਧਰ ਏਰੀਏ 'ਚ ਹੋਇਆ, ਗੁਰਦਾਸਪੁਰ ਤੇ ਇਧਰ ਪਿੱਛੇ ਕਹਿ ਲਓ ਰੋਪੜ ਤੋਂ ਸ਼ੁਰੂ ਹੋ ਕੇ ਤੇ ਦੂਸਰਾ ਉਹ ਉਹ ਸੀਗਾ ਇਹ ਇਹ ਸਤਲੁਜ ਦਰਿਆ ਦਾ ਨੁਕਸਾਨ ਸੀ।
ਪਟਿਆਲਾ ਵੀ ਬਹੁਤ
ਦੂਸਰੇ ਪਾਸੇ ਜਿਹੜਾ ਘੱਗਰ ਨੇ ਨੁਕਸਾਨ ਕੀਤਾ, ਉਹ ਤੁਹਾਡੇ ਸਭ ਦੇ ਕਿ ਗੱਬ ਜਿਹੜੀ ਆ ਅੰਦਰੋਂ ਆਉਂਦੀ ਆ ਦਰਿਆ ਦੇ ਵਿੱਚੋਂ, ਉਹਦੇ ਨਾਲ ਵੀ ਇੰਨਾ ਖੇਤ ਭਰ ਗਏ ਸੀਗੇ ਜਿਹੜੇ ਕਿ ਉਹ ਦੁਬਾਰਾ ਫਸਲ ਬੀਜਣ ਦੇ ਕਾਬਲ ਹੀ ਨਹੀਂ ਸੀ ਰਹੇ। ਉਹਨਾਂ ਦੇ ਵਿੱਚੋਂ ਦੁਬਾਰਾ ਸਾਰੀ ਰੇਤ ਕੱਢ ਕੇ ਉਹਨੇ ਉਹਦੇ ਲਈ ਵੀ ਸਰਕਾਰ ਨੇ ਬਹੁਤ ਥੋੜ੍ਹਾ ਟਾਈਮ ਦਿੱਤਾ ਸੀ, ਉਹ ਵੀ ਸਾਨੂੰ ਲੜ ਕੇ ਦੁਬਾਰਾ ਟਾਈਮ ਵਧਾਉਣਾ ਪਿਆ, ਤਾਂ ਉਹ ਖੇਤ ਖਾਲੀ ਹੋਏ, ਤਾਂ ਉਹ ਅਗਲੀ ਫਸਲ ਬੀਜ ਲਈ। ਅਸੀਂ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਮੰਗ ਰੱਖੀ ਸੀ ਕਿ ਘੱਗਰ ਦੀ ਵੀ ਸਾਰੀ ਜਿਹੜੀ ਹੈ ਰਿਪੇਅਰ ਆ, ਜਿਹੜੇ ਨੀਵੇਂ ਪੁਲ ਨੇ ਜਿਨ੍ਹਾਂ ਦੇ ਵਿੱਚ ਜਲ ਬੂਟੀਆਂ ਆ ਕੇ ਲੱਗ ਜਾਂਦੀਆਂ ਨੇ ਔਰ ਉਹ ਪੁਲ ਬੰਦ ਹੋ ਜਾਂਦੇ ਨੇ ਤੇ ਆਲੇ ਦੁਆਲੇ ਤੇ ਬੰਨ੍ਹ ਟੁੱਟ ਜਾਂਦੇ ਆ, ਤੇ ਉਹਦੇ ਨਾਲ ਪਿੰਡਾਂ ਦਾ, ਖੇਤਾਂ ਦਾ ਨੁਕਸਾਨ ਹੁੰਦਾ, ਵੀ ਉਹਨਾਂ ਦੀ ਵੀ ਹੁਣੇ ਹੀ ਸਫਾਈ ਕਰਕੇ ਹੁਣੀ ਉਹਦਾ ਜਿਹੜਾ ਨੁਕਸਾਨ ਵਾਲਾ ਜੋ ਜਿਹੜੇ ਵੀ ਪਹਿਲੂ ਨੇ ਉਹਨਾਂ ਨੂੰ ਹੁਣੇ ਹੱਲ ਕੀਤਾ ਜਾਵੇ, ਇਹ ਨਾ ਹੋਵੇ ਕਿ ਬਰਸਾਤਾਂ ਦੇ ਵਿੱਚ ਫੇਰ ਉਹੀ ਹੋਵੇ। ਦੂਸਰਾ ਸਾਡਾ ਇਹ ਸੀ ਕਿ punjab ਸਰਕਾਰ ਨੇ, ਚਾਹੇ ਉਹ ਸੈਂਟਰ ਸਰਕਾਰ ਦੀ ਦਿਸ਼ਾ ਨਿਰਦੇਸ਼ ਨੇ ਕਿ ਸਾਰੇ ਨਹਿਰਾਂ, ਖਾਲੇ, ਸੂਏ ਸਾਰੇ ਪੱਕੇ ਕਰਤੇ। ਅਸੀਂ ਉਹ 'ਚ ਮੰਗ ਕਰਦੇ ਹਾਂ ਵੀ ਪਾਣੀ punjab ਦਾ ਪਹਿਲਾਂ ਹੀ ਥੱਲੇ ਜਾ ਰਿਹਾ, ਵੀ ਉਸ ਪਾਣੀ ਨੂੰ ਬਚਾਉਣ ਲਈ ਰੀਚਾਰਜ ਵੀ ਹੋਣਾ ਜ਼ਰੂਰੀ ਆ, ਵੀ ਜਿੰਨੇ ਵੀ ਇਹ ਖਾਲੇ, ਸੂਏ ਔਰ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਵੀ ਉਹਨਾਂ ਦੇ ਜਿਹੜੇ ਬੈੱਡ ਨੇ ਨੀਚਿਓਂ ਉਹ ਕੱਚੇ ਰੱਖੇ ਜਾਣ, ਸਾਈਡਾਂ ਪੱਕੀਆਂ ਹੋ ਜਾਣ ਤਾਂ ਕਿ ਟੁੱਟਣ ਨਾ ਉਹ, ਪਰ ਨੀਚੇ ਜਿਹੜੇ ਨੇ ਬੈੱਡ ਉਹ ਕੱਚੇ ਰੱਖੇ ਜਾਣ ਤਾਂ ਕਿ ਕੁਛ ਨਾ ਕੁਛ ਪਾਣੀ ਉਹ 'ਚ ਰੀਚਾਰਜ ਹੋਵੇ। ਔਰ ਜਿਹੜਾ ਪਾਣੀ ਧਰਤੀ ਦਾ ਪੰਜਾਬ ਦੀ ਦਾ ਥੱਲੇ ਜਾ ਰਿਹਾ, ਜਿਹੜਾ ਸਾਡੇ ਲਈ ਚਿੰਤਾ ਦਾ ਵਿਸ਼ਾ ਆਉਣ ਵਾਲੇ ਸਮੇਂ 'ਚ ਅਗਲੀ ਜਨਰੇਸ਼ਨ ਨੂੰ ਪੀਣ ਯੋਗ ਪਾਣੀ ਨਹੀਂ ਬਚੂ, ਉਹਦੇ 'ਚ ਅਸੀਂ ਮਤਲਬ ਕੁਛ ਨਾ ਕੁਛ ਉਹਨੂੰ ਬਚਾਉਣ 'ਚ ਇਹ ਇਸ ਤਰੀਕੇ ਨਾਲ ਕਾਮਯਾਬ ਹੋ ਸਕਾਂਗੇ। ਇਹ ਸਾਡੀ ਦੂਸਰੀ ਮੰਗ ਸੀ ਕਿ ਉਹਨਾਂ ਨੂੰ ਥੱਲਿਓਂ ਕੱਚਿਆ ਰੱਖਿਆ ਜਾਵੇ। ਸੋ ਅੱਜ ਅਸੀਂ ਲੁਧਿਆਣਾ ਦੇ ਵਿੱਚ ਡੀ ਸੀ ਸਾਹਿਬ ਰਾਹੀਂ ਇਹ ਮੰਗ ਪੱਤਰ ਦਿੱਤਾ। ਮੇਰੇ ਨਾਲ ਮੇਰੇ ਸਾਥੀ ਨੇ, ਸਾਡੇ ਜ਼ਿਲ੍ਹੇ ਦੇ ਸੈਕਟਰੀ ਨੇ ਸੀ ਪੀ I am ਦੇ, ਔਰ ਮੈਂ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਦਾ ਜਨਰਲ ਸੈਕਟਰੀ ਹਾਂ, ਅਤੇ ਇਹ ਵੀ ਉੱਧਰ ਬਲਵੀਰ ਸਿੰਘ ਨੇ ਜਿਹੜੇ ਸਾਡੇ ਪਾਰਟੀ ਦੇ ਵੀ ਸੀਨੀਅਰ ਆਗੂ ਨੇ। ਸੋ ਅੱਜ ਅਸੀਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਡੀ ਸੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਕੰਮ ਸ਼ੁਰੂ ਕੀਤਾ ਹੋਇਆ ਸਾਡਾ ਦਰਿਆ ਦੇ ਆਲੇ ਦੁਆਲੇ ਔਰ ਅਸੀਂ ਉਹਨੂੰ ਤੇਜ਼ੀ ਨਾਲ ਆ ਜਿਹੜਾ ਉਹ ਕਰਵਾਵਾਂਗੇ।
ਮੁਹੱਲੇ ਵਿੱਚ
ਅੱਜ ਜਿਹੜਾ ਅਸੀਂ ਆਏ ਹਾਂ, ਅਸੀਂ ਇਹ ਪਾਰਟੀ ਦੀ ਜਿਹੜੀ ਮੰਗ ਸੀ ਉਹ ਦਰਿਆਵਾਂ ਦੇ ਪਾਣੀ ਜ਼ਮੀਨ ਨੂੰ ਲੈ ਕੇ ਸੀ। ਨੈਕਸਟ ਜਿਹੜੀ ਸਾਡੀ ਇੱਕ ਕਮੇਟੀ ਬਣੀ ਹੋਈ ਹੈ, ਸ਼ਹਿਰੀ ਕਮੇਟੀ, ਉਹਦੇ ਵਿੱਚ ਅਸੀਂ ਜਿਹੜੇ ਸੀਵਰੇਜ ਹੈਗਾ ਵਾਟਰ ਬੰਦ ਪਿਆ, ਪਹਿਲੀ ਬਾਰਿਸ਼ ਹੋਈ ਹੈ ਤੇ ਜਿਹੜਾ ਇੱਥੇ ਦਾ ਐਡਮਨ ਹੈਗਾ ਉਹਦੀ ਪੋਲ ਖੁੱਲ੍ਹ ਗਈ ਹੈ, ਸਾਰਾ ਸ਼ਹਿਰ ਬੰਦ ਪਿਆ। ਮੈਂ ਖੁਦ ਜਮਾਲਪੁਰ ਤੋਂ ਚੱਲਿਆ ਸਵਾ ਨੌ ਵਜੇ ਤੇ ਗਿਆਰਾਂ ਵਜੇ ਇੱਥੇ ਪਹੁੰਚਿਆ, ਉਹ ਵੀ ਘੁੰਮ ਘੁਮਾ ਕੇ। ਉਹਦੇ ਵਾਸਤੇ ਵੀ ਇਹ ਨੈਕਸਟ ਵੀਕ ਪੂਰਾ ਬਣਾ ਕੇ ਉਹ ਅਸੀਂ ਐਮ ਸੀ ਨੂੰ ਵੀ ਮਿਲਾਂਗੇ ਤੇ ਇੱਥੇ ਆਪਣੇ ਡੀ ਸੀ ਸਾਹਿਬ ਨੂੰ ਮਿਲ ਕੇ ਜਾਵਾਂਗੇ। ਇਸ ਕੰਮ ਜਿਹੜਾ ਸੜਕਾਂ ਦਾ ਬੁਰਾ ਹਾਲ ਹੈ, ਪਲੱਸ ਸੀਵਰ ਦੀ ਹੈ, ਪੂਰਾ ਪੂਰਾ ਵਾਟਰ ਸਪਲਾਈ ਨਹੀਂ ਹੈ, ਉਹਦੇ ਵਾਸਤੇ
ਜੋ ਹੁਣ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ?
ਸਾਨੂੰ ਆਸ਼ਵਾਸਨ ਇਹ ਦਿੱਤਾ ਗਿਆ ਹੈ ਕਿ ਕੰਮ ਆਲਰੇਡੀ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਤੇਜ਼ੀ ਨਾਲ ਉਹਨੂੰ ਠੀਕ ਕਰਾਂਗੇ। ਤੇ ਜਿਹੜੀ ਆ ਦੂਸਰੀ ਡਿਮਾਂਡ ਅਸੀਂ ਰੱਖੀ ਹੈ, ਕੱਸੀਆਂ ਜਿਹੜੇ ਛੋਟੇ ਖਾਲੇ ਨੇ ਥੱਲੇ ਜਿਹੜਾ ਉਹਦਾ ਹੈਗਾ ਫਰਸ਼ ਹੈ ਉਹ ਪੱਕਾ ਨਹੀਂ ਹੋਣਾ ਚਾਹੀਦਾ, ਕਿ ਇਹਦੀ ਅਸੀਂ ਤੁਹਾਡੀ ਜਿਹੜੀ ਮੰਗ ਹੈ ਅਸੀਂ ਇਹ ਸੀ ਐਮ ਸਾਹਿਬ ਨੂੰ ਭੇਜ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਮੌਨਸੂਨ ਤਕਰੀਬਨ ਆਉਣ ਹੀ ਵਾਲਾ ਹੈ ਤੇ ਹਜੇ ਕੰਮ ਹਜੇ ਸ਼ੁਰੂ ਵੀ ਨਹੀਂ ਹੋਇਆ, ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਦੇਖਦੇ ਹੋ?
ਆਉਣ ਵਾਲਾ ਸ਼ੁਰੂ ਹੋ ਗਿਆ, ਅਸੀਂ ਤਾਂ ਇਹ ਦੇਖਿਆ ਵੀ ਚਲੋ ਅਸੀਂ ਆਪਣੀ ਡਿਮਾਂਡ ਰੱਖੀ ਹੈ ਕਿ ਆਉਣ ਵਾਲੇ ਟਾਈਮ 'ਚ ਬਾਰਿਸ਼ਾਂ ਆ ਜਾਣ, ਜੇ ਅੱਜ ਦੀ ਡੇਟ ਦੇ ਵਿੱਚ ਵੀ ਲਾ ਦਿੰਦੇ ਨੇ, ਸ਼ੁਰੂ ਕਰ ਦਿੰਦੇ ਨੇ, ਤਾਂ ਕੁਛ ਨਾ ਕੁਛ ਭਰਵਾਈ ਹੋ ਸਕਦੀ ਹੈ। ਹੰਡਰਡ ਪਰਸੈਂਟ ਨਹੀਂ ਹੋ ਸਕਦਾ ਕਿ ਇਹ ਕੰਮ ਉਹ ਕੰਮ ਹੈ ਕਿ ਜਿਹੜਾ ਅੱਜ ਤੋਂ ਇੱਕ ਸਾਲ ਤੋਂ ਜਦੋਂ ਪਿਛਲੀ ਵਾਰੀ ਹੜ੍ਹ ਆਏ ਨੇ ਉਸੇ ਟਾਈਮ ਹੀ ਸ਼ੁਰੂ ਹੋਣਾ ਚਾਹੀਦਾ ਸੀ। ਇਹਨਾਂ ਨੇ ਕੀਤਾ ਮਹੀਨੇ ਡੇਢ ਮਹੀਨੇ ਤੋਂ ਕੀਤਾ, ਪਰ ਇਹ ਉਸੇ ਟਾਈਮ ਹੀ ਪਿਛਲੇ ਸਾਲ ਤੋਂ ਸ਼ੁਰੂ ਹੋਣਾ ਚਾਹੀਦਾ ਸੀ। ਤੇ ਅਜੇ ਤਾਂ ਜਿਹੜਾ ਪੁਰਾਣਾ ਜਿਹੜਾ ਉਹਨਾਂ ਦੇ ਕਿਨਾਰੇ ਸੀ ਉਹ ਵੀ ਪੱਕੇ ਨਹੀਂ ਹੋਏ ਜਿਹੜੇ ਪਿਛਲੀ ਵਾਰੀ ਤੋੜੇ ਹੋਏ ਨੇ। ਆ ਹੁਣ ਵੀ ਕਈ ਪਿੰਡਾਂ ਦੇ ਵਿੱਚ, ਜਗਰਾਉਂ ਦੇ ਪਿੰਡਾਂ ਵਿੱਚ, ਹੋਰ ਪਿੰਡਾਂ ਵਿੱਚ, ਕਪੂਰਥਲਾ ਦੇ ਇਲਾਕੇ ਦੇ ਵਿੱਚ ਪਾਣੀ ਆਇਆ, ਤੁਸੀਂ ਦੇਖਿਆ ਹੋਣਾ, ਤੁਸੀਂ ਵੀਡੀਓ ਵੀ ਦਿਖਾਇਆ ਦੇਖਿਆ। ਤੇ ਅਸੀਂ ਫਿਰ ਵੀ ਆਸ ਕਰਦੇ ਹਾਂ, ਇਸ ਆਸ ਦੇ ਨਾਲ ਆਏ ਹਾਂ ਕਿ ਸਰਕਾਰ ਦੇ ਕੋਲ, ਸੀ ਐਮ ਸਾਹਿਬ ਦੇ ਕੋਲ ਸਾਡਾ ਇਹ ਡੀ ਸੀ ਸਾਹਿਬ ਦਾ ਮੈਸੇਜ ਪਹੁੰਚੇ ਤੇ ਇਹ ਚੀਜ਼ ਲੋਕਾਂ ਨੂੰ ਰਾਹਤ ਮਿਲੇ।
ਤਾਂ ਕੀ ਕਾਰਨ ਮੰਨਦੇ ਵੀ ਹਜੇ ਤੱਕ ਇਹ ਕੰਮ ਖਤਮ ਨਹੀਂ ਹੋ ਪਾਇਆ, ਜਦੋਂ ਬਰਸਾਤਾਂ ਬਿਲਕੁਲ ਨਜ਼ਦੀਕ ਨੇ?
ਅਸੀਂ ਤਾਂ ਇਹੀ ਮੰਨਦੇ ਹੈਗੇ ਵੀ ਜਿਹੜੀ ਇਹ ਪੰਜਾਬ ਸਰਕਾਰ ਹੈ, ਆਪ ਦੀ ਸਰਕਾਰ ਹੈ, ਜਿਹੜੇ ਇਹ ਵਾਅਦੇ ਕਰਦੇ ਹੈਗੇ ਨੇ ਉਹਨਾਂ ਦੀ ਉਹਨਾਂ ਦੀ ਹੈਗਾ ਉਹਨਾਂ ਦੀ ਨਲਾਇਕੀ ਹੈਗੀ, ਜਿਹੜੇ ਅਫਸਰ ਹੈ ਉਹਨਾਂ ਤੋਂ ਸਹੀ ਟੈਕਲ ਨਹੀਂ ਹੋ ਰਹੇ, ਸਹੀ ਕੰਮ ਨਹੀਂ ਹੋ ਰਿਹਾ, ਇਸ ਕਰਕੇ ਕੰਮ ਨਹੀਂ ਹੋ ਰਿਹਾ। ਕਿਸਾਨੀ ਦਾ ਪ੍ਰਾਇੋਰਟੀ ਬੇਸ ਤੇ ਇਹ ਤਾਂ ਪਹਿਲਾਂ ਛੇ ਮਹੀਨੇ ਚਾਹੀਦਾ ਸੀ, ਜਿਹੜਾ ਅੱਜ ਅਸੀਂ ਲੱਗੇ ਹੋਏ ਹਾਂ, ਇਸੇ ਕਰਕੇ ਕੰਮ ਨਹੀਂ ਹੋ ਰਹੇ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਸੀ ਐਮ ਸੀ ਐਮ ਸਾਹਿਬ ਨੂੰ ਉਹਨਾਂ ਲੈਟਰ ਭੇਜੀ ਹੈ ਕਿ ਇਮੀਡੀਏਟ ਉੱਤੇ ਐਕਸ਼ਨ ਕਰਕੇ ਆਪਣੇ ਕਰਮਚਾਰੀਆਂ ਨੂੰ ਨਾਲ ਲੈ ਕੇ ਕੰਮ ਕਰੇ।
ਠੀਕ ਹੈ ਜੀ।
ਕੀਤੀ ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਤੇ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਦੇ ਨੁਮਾਇੰਦਿਆਂ ਨਾਲ, ਜਿਨ੍ਹਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਬਰਸਾਤਾਂ ਦੇ ਦਿਨਾਂ ਵਿੱਚ ਦਰਿਆ ਪਾੜ ਜਾਂਦੇ ਨੇ ਤੇ ਕਿਸਾਨਾਂ ਦਾ ਤੇ ਆਮ ਜਨਤਾ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਇਸੇ ਮੱਦੇਨਜ਼ਰ ਰੱਖਦੇ ਹੋਏ ਮੰਗ ਪੱਤਰ ਦਿੱਤਾ ਗਿਆ ਤੇ ਆਸ਼ਵਾਸਨ ਦਿੱਤਾ ਗਿਆ ਡੀਸੀ ਸਾਹਿਬ ਵੱਲੋਂ ਵੀ ਕਿ ਜਲਦ ਤੋਂ ਜਲਦ ਇਸ ਮੁੱਦੇ ਉੱਪਰ ਕਾਰਵਾਈ ਕੀਤੀ ਜਾਵੇ। ਦੋਸਤੋ, ਹੋਰ ਅਪਡੇਟਸ ਦੇਖਣ ਲਈ ਦੇਖਦੇ ਰਹੋ Khabari Lal TV.